ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਸ਼ਰਮਾ ਜੀ, ਆਪਾਂ ਹਰ ਵਾਰ ਕਹਿੰਦੇ ਸੀ ਵੀ ਕਿਸਾਨ ਆ, ਕਿਸਾਨ ਦਾ ਮੁੰਡਾ, ਮੈਂ ਕਹਿੰਦਾ ਹੁੰਦਾ ਸੀ ਵੀ ਕਿਸਾਨ ਦਾ ਮੁੰਡਾ ਹੈ ਨਾ, ਕਿਸਾਨਾਂ ਦੇ ਹੱਕ ਦੀ ਗੱਲ ਨਹੀਂ ਕਰ ਰਿਹਾ, ਪਰ ਪਿੱਛੇ ਉਹਨੇ ਕਿਹਾ ਸੀ ਮੈਂ ਪੁਲ ਦਾ ਕੰਮ ਕਰ ਰਿਹਾ, ਤੇ ਕਿਤੇ ਨਾ ਕਿਤੇ ਅੱਜ ਉਹਨਾਂ ਨੇ ਥੋੜੀ ਉਦਾਹਰਨ ਦਿੱਤੀ ਹੈ, ਦਿਖਾਈ ਹੈ ਵੀ ਹਾਂ ਮੈਂ ਪੁਲ ਬਣਿਆ ਤੇ ਮੈਨੇ ਜਿਹੜੀ ਗੱਲਬਾਤ ਕੀਤੀ ਸੀ ਉਹ ਮੁੱਦਿਆਂ ਨੂੰ ਲੈ ਕੇ ਜਿਹੜੀ ਅਪਡੇਟ ਆਈ ਹੈ ਆਪਣੇ ਕੋਲ ਕੱਲ੍ਹ ਖਨੌਰੀ ਤੋਂ ਖੁਸ਼ਖਬਰੀ ਆਈ ਕਿਸਾਨਾਂ ਲਈ, ਉਹ ਕਿਤੇ ਨਾ ਕਿਤੇ ਤੁਹਾਨੂੰ ਦਿਖਦੀ ਹੈ, ਸਹੀ ਹੈ?
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਮਾਨ ਸਾਹਿਬ ਦਾ ਅੱਜ ਬਿਆਨ ਆਇਆ ਹੈ ਮੋਗਾ ਦੀ ਤਹਿਸੀਲ ਕੰਪਲੈਕਸ ਦੀ ਤੀਜੀ ਤੇ ਚੌਥੀ ਫਲੋਰ ਦਾ ਉਦਘਾਟਨ ਕਰਨ ਆਏ ਸੀਗੇ ਜੀ।
ਜੀ। ਜੀ
ਦੇ ਜਵਾਬ 'ਚ ਮਾਨ ਸਾਹਿਬ ਨੇ ਕਈ ਸਵਾਲਾਂ ਦੇ ਜਵਾਬ ਦਿੱਤੇ ਆ, ਜਿਹਦੇ ਵਿੱਚੋਂ ਇੱਕ ਕਿਸਾਨਾਂ ਲਈ ਖਾਸ ਸਵਾਲ ਸੀਗਾ ਪੱਤਰਕਾਰਾਂ ਵੱਲੋਂ ਜੀ।
ਜੀ ਜੀ
ਕਿਹਾ ਗਿਆ ਵੀ ਜਿਹੜਾ ਦਿੱਲੀ ਦੇ ਵਿੱਚ ਚੋਣਾਂ ਹੈ ਵੀ 14 ਫਰਵਰੀ ਦਾ ਜਿਹੜਾ ਸਮਾਂ ਰੱਖਿਆ ਗਿਆ, ਕਿਉਂ ਰੱਖਿਆ ਗਿਆ ਜੀ?
ਜੀ।
ਦੇਖੋ ਮਾਨ ਸਾਹਿਬ ਦਾ ਕਹਿਣਾ ਹੈ ਵੀ ਮੈਂ ਤਾਂ ਸ਼ੁਰੂ ਤੋਂ ਹੀ ਕਹਿੰਦਾ ਆ ਰਿਹਾ ਵੀ ਗੱਲਬਾਤ ਕਰਨ ਦੇ ਨਾਲ ਹੀ ਮਸਲਾ ਕਿਤੇ ਨਾ ਕਿਤੇ ਹੱਲ ਹੋਣਾ ਹੈ, ਕੋਈ ਨਾ ਕੋਈ ਰਸਤਾ ਲੱਭਿਆ ਜਾਵੇ ਜਿਹਦੇ ਨਾਲ ਸਾਡੀ ਗੱਲਬਾਤ ਅੱਗੇ ਵੱਧ ਸਕੇ।
ਜੀ।
ਲੇਕਿਨ ਮੈਂ ਸਵੇਰੇ ਵੀ ਕਿਹਾ ਸੀਗਾ ਵੀ ਕਿਤੇ ਨਾ ਕਿਤੇ ਸਰਕਾਰ ਦੀ ਵੀ ਮਜਬੂਰੀ ਬਣ ਜਾਂਦੀ ਹੈ, ਮਾਨ ਸਾਹਿਬ ਦੀ ਵੀ ਮਜਬੂਰੀ ਬਣ ਜਾਂਦੀ ਹੈ, ਜਦੋਂ ਜਥੇਬੰਦੀਆਂ ਵੱਲੋਂ ਕਿਤੇ ਨਾ ਕਿਤੇ ਏਕਤਾ ਨਹੀਂ ਦਿਖਾਈ ਜਾਂਦੀ ਜਾਂ ਜਥੇਬੰਦੀ ਉਸ ਚੀਜ਼ ਦਾ ਸਹਿਯੋਗ ਜੋ ਕੀਤਾ ਜਾਂਦਾ ਜਾਂ ਸਹਿਯੋਗ ਦਿੱਤਾ ਜਾਂਦਾ ਜੀ। ਇਸੇ ਕਰਕੇ ਕਿਤੇ ਨਾ ਕਿਤੇ ਸਰਕਾਰ ਦੀ ਨਾਰਾਜ਼ਗੀ ਕਿਸਾਨਾਂ ਪ੍ਰਤੀ ਜਾਂ ਕਿਸਾਨਾਂ ਦੀ ਨਾਰਾਜ਼ਗੀ ਸਰਕਾਰ ਦੇ ਪ੍ਰਤੀ, ਸੂਬਾ ਸਰਕਾਰ ਪ੍ਰਤੀ ਜ਼ਰੂਰ ਰਹੀ ਹੈ ਜੀ। ਲੇਕਿਨ ਕਿਤੇ ਨਾ ਕਿਤੇ ਜਿੰਨਾ ਚਿਰ ਪੁਲ ਦਾ ਕੰਮ ਸਰਕਾਰ ਨਹੀਂ ਕਰੂਗੀ, ਮਾਨ ਸਾਹਿਬ ਨਹੀਂ ਕਰਨਗੇ, ਉਨਾ ਚਿਰ ਸਾਨੂੰ ਨਹੀਂ ਵੀ ਲੱਗਦਾ ਵੀ ਜਿਹੜਾ ਮਸਲਾ ਕਿਤੇ ਨਾ ਕਿਤੇ ਹੱਲ ਹੋ ਸਕੂਗਾ, ਕਿਉਂਕਿ ਸੂਬਾ ਸਰਕਾਰ ਨੂੰ ਨਾਲ ਲੈਣਾ ਜਾਂ ਸੂਬਾ ਸਰਕਾਰ ਦੇ ਹੀ ਜਿਹੜੇ ਡਿਪਾਰਟਮੈਂਟ ਦੇ ਖੇਤੀ ਵਿਭਾਗ ਦੇ ਮੰਤਰੀ ਆ ਜਾਂ ਉਹ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਕੱਲਾ ਬੰਦਾ ਜਾਂ ਇਕੱਲਾ ਕਿਸਾਨ ਜਾਂ ਇਕੱਲਾ ਕੋਈ ਸਾਡਾ ਕੁਛ ਨਹੀਂ ਕਰ ਸਕਦਾ। ਜਿੰਨਾ ਚਿਰ ਸਭ ਦਾ ਸਾਥ ਨਹੀਂ ਹੋਊਗਾ, ਸਭ ਦਾ ਸਹਿਯੋਗ ਨਹੀਂ ਹੋਊਗਾ, ਉਨਾ ਚਿਰ ਮਸਲਾ ਹੱਲ ਨਹੀਂ ਜੀ ਹੋਣਾ। ਦੇਖੋ ਮਸਲਾ ਹੱਲ ਹੋਣ ਦੀ ਵੀ ਕਿਤੇ ਨਾ ਕਿਤੇ ਅਸੀਂ ਗੱਲ ਕਰਨੀ ਹੈ
ਜੀ।
ਪਹਿਲੇ ਮੋਰਚੇ ਦੇ ਵਾਂਗ ਇਸ ਮੋਰਚੇ ਦੀ ਵੀ ਪਿੱਠ ਲਵਾ ਦਈਏ ਜੀ।
ਸ਼ਰਮਾ ਜੀ, ਉਹਨਾਂ ਨੇ ਬਹੁਤ ਵੱਡੀ ਇੱਕ ਗੱਲ ਕਹੀ ਹੈ ਵੀ ਆਪਣੇ ਬਿਆਨ 'ਚ, ਮੈਂ ਵੀ ਉਹ ਥੋੜਾ ਦੇਖਿਆ, ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਗੱਲਬਾਤ ਕਰ ਰਹੇ ਹਾਂ, ਪਰ ਉਹ ਕਿਤੇ ਨਾ ਕਿਤੇ ਯਾਨੀ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਉਹ ਨਜ਼ਰ ਨਹੀਂ ਆ ਰਹੀ ਸੀ ਸਾਨੂੰ ਵੀ, ਲੋਕਾਂ ਨੂੰ ਵੀ ਸਾਰਿਆਂ ਨੂੰ ਨਜ਼ਰ ਨਹੀਂ ਆ ਰਹੀ ਸੀ। ਸਾਨੂੰ ਇਹ ਲੱਗ ਰਿਹਾ ਸੀ ਪੰਜਾਬ ਦੇ ਯਾਨੀ ਕਹਿ ਲਓ ਜਾਂ ਸੂਬਾ ਸਰਕਾਰ ਕਹਿ ਲਓ ਇਹ ਟਲ ਰਹੀ ਹੈ, ਪਰ ਉਹਨਾਂ ਨੇ ਸਾਫ਼ ਕੀਤਾ ਹੈ ਕਿ ਮੈਂ ਕੇਂਦਰ ਸਰਕਾਰ ਨਾਲ ਗੱਲਬਾਤ ਕੀਤੀ ਸੀ ਕਿ ਵੀ ਇਹ ਕਿਸਾਨਾਂ ਦੀ ਜਿਹੜਾ ਗੱਲਬਾਤ ਹੈ ਤੁਹਾਨੂੰ ਟਾਕਿੰਗ ਕਰਨੀ ਚਾਹੀਦੀ ਹੈ, ਟੇਬਲ ਟਾਕ ਕਰਨੀ ਚਾਹੀਦੀ ਹੈ, ਇਹ ਮੁੱਦਾ ਸੁਲਝ ਜਾਏਗਾ, ਤੇ ਚਲੋ ਉਹਦਾ ਨਤੀਜਾ ਹੀ ਮਿਲਿਆ। ਜੇਕਰ ਉਹਨਾਂ ਨੇ ਗੱਲਬਾਤ ਕੀਤੀ ਹੈ ਸੰਜੀਵ ਸ਼ਰਮਾ ਜੀ, ਤਾਂ ਬਹੁਤ ਵੱਡੀ ਗੱਲ ਹੈ। ਇੱਕ ਸੀਐਮ ਸੂਬੇ ਦਾ ਖੁਦ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਜਵਾਬ ਦੇ ਰਿਹਾ, ਤਾਂ ਇਹਦਾ ਮਤਲਬ ਉਹ ਝੂਠ ਤਾਂ ਬੋਲ ਨਹੀਂ ਰਹੇ, ਗੱਲਬਾਤ ਤਾਂ ਦੇਖੋ ਹੋਈ ਹੈ। ਹਾਲਾਂਕਿ ਮੈਂ ਤਾਂ ਇਹ ਗੱਲਬਾਤ ਕਰ ਰਿਹਾ ਕਿ ਦੇਖੋ ਹੁਣ ਇਹ ਯਾਨੀ ਕਿ ਥੋੜਾ ਕੁਝ ਸਮਾਂ ਪਹਿਲਾਂ ਇਹ ਖਬਰ ਨਸ਼ਰ ਹੋਈ ਹੈ ਤੇ ਹੁਣ ਵਿਰੋਧੀਆਂ ਦੇ ਸਵਾਲ ਵੀ ਬੜੇ ਉੱਠਣਗੇ ਭਗਵੰਤ ਮਾਨ ਤੇ।
ਨਹੀਂ, ਦੇਖੋ ਸੋਢੀ ਸਾਹਿਬ, ਮਾਨ ਸਾਹਿਬ ਜਿਹੜੀਆਂ ਪਹਿਲਾਂ ਮੀਟਿੰਗਾਂ ਵੀ ਹੋਈਆਂ ਸੀਗੀਆਂ, ਪਹਿਲਾ ਮੋਰਚਾ ਵੀ ਕਿਤੇ ਨਾ ਕਿਤੇ ਚੱਲ ਰਿਹਾ ਸੀ, ਜੋ ਲਾਸਟ ਟਾਈਮ ਆ ਗਿਆ ਸੀ, ਉਹ ਟਾਈਮਾਂ ਦੇ ਵਿੱਚ ਮਾਨ ਸਾਹਿਬ ਨੇ ਮੀਟਿੰਗਾਂ ਅਟੈਂਡ ਕੀਤੀਆਂ।
ਜੀ।
ਇੱਕ ਵਾਰ ਮੇਰੇ ਯਾਦ ਆ, ਰਾਤ ਵੀ 1 ਵਜੇ ਮੀਟਿੰਗ ਖਤਮ ਹੋਈ ਸੀ, ਮਾਨ ਸਾਹਿਬ ਆ ਕੇ ਕਿਤੇ ਨਾ ਕਿਤੇ ਮੀਡੀਆ ਦੇ ਰੂਬਰੂ ਹੋਏ ਸੀ। ਉਹਨਾਂ ਨੇ ਕਿਹਾ ਸੀ ਵੀ ਮੈਂ ਦੇਖੋ ਸਰਕਾਰ ਨੂੰ ਮਸਲੇ ਹੱਲ ਕਰਨ ਦੀ ਗੱਲ ਕਰਦਾ, MSP ਦੀ ਗੱਲ ਕਰਦਾ, ਕਿਤੇ ਨਾ ਕਿਤੇ ਮੈਂ ਸਰਕਾਰ ਨੂੰ ਸਲਾਹ ਵੀ ਦੇ ਕੇ ਆਇਆ, ਖੇਤੀ ਮੰਤਰੀਆਂ ਨੂੰ ਸਲਾਹ ਵੀ ਦੇ ਕੇ ਆਇਆ ਵੀ ਜਿਹੜੀਆਂ ਦਾਲਾਂ ਸਾਡਾ ਹਿੰਦੁਸਤਾਨ ਹੈ, ਅਗਰ ਤੁਸੀਂ ਚਲੋ ਠੀਕ ਹੈ ਕਿਤੇ ਰੇਟ 'ਚ ਨਹੀਂ ਕਰ ਸਕਦੇ, ਖਰੀਦੋ ਫਰੋਖਤ ਨਹੀਂ ਕਰ ਸਕਦੇ, ਤਾਂ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਵੀ ਜੋ ਕਿਸਾਨ ਨੂੰ ਉਹਦਾ ਪੂਰਾ ਮਿਹਨਤਾਨਾ ਮਿਲ ਜਾਵੇ। ਮਿਹਨਤਾਨਾ ਕੋਈ ਹੱਲ ਏਦਾਂ ਦਾ ਕੱਢਿਆ ਜਾਵੇ ਜੇ ਤੁਸੀਂ ਹੋਰ ਨਹੀਂ ਕੁਛ ਕਰ ਸਕਦੇ, ਤੁਸੀਂ ਬੀਜ ਦੀ ਜਿਹੜੀ ਕਿਤੇ ਨਾ ਕਿਤੇ ਦਾਲਾਂ ਦੀ ਜਿਹੜੀ ਤੁਸੀਂ MSP ਦਿੰਦੇ ਆ ਜਾਂ ਫਸਲਾਂ ਸਬਜ਼ੀਆਂ ਤੇ MSP ਦਿੰਦੇ ਆ, ਜਿਵੇਂ ਤੁਸੀਂ ਦਾਲਾਂ 2 ਮਿਲੀਅਨ ਡਾਲਰ ਦੀਆਂ ਦੋ ਕੰਟਰੀਆਂ ਤੋਂ ਆ ਰਹੀਆਂ ਜੀ, ਜਿਹੜੀ ਸਾਡੇ ਹਿੰਦੁਸਤਾਨ ਦੇ ਵਿੱਚ ਵਰਤ ਹੋ ਰਹੀਆਂ ਜਾਂ ਜਿਨ੍ਹਾਂ ਤੇ 2 ਮਿਲੀਅਨ ਡਾਲਰ ਹਿੰਦੁਸਤਾਨ ਖਰਚ ਕਰ ਰਿਹਾ ਜੀ।
ਜੀ।
ਇਹ ਕੋਲੰਬੀਆ, ਇਹ ਮੋਜ਼ੰਬੀਕ, ਹਾਂ, ਦੋ ਕੰਟਰੀਆਂ ਤੋਂ ਆ ਰਹੀ ਹੈ ਜੀ। ਉਹੀ ਅਗਰ ਉਸੀ ਚੀਜ਼ ਨੂੰ ਖਰਚੇ ਨੂੰ ਡਿਵਾਈਡ ਕਰਿਆ ਜਾਵੇ ਜਾਂ ਉਸ ਨੂੰ ਵੰਡਿਆ ਜਾਵੇ, ਉਹੀ MSP ਕਿਸਾਨਾਂ ਦੇ ਵਿੱਚ ਦਿੱਤੀ ਜਾਵੇ, ਤਾਂ ਕਿਤੇ ਨਾ ਕਿਤੇ ਹੱਲ ਨਿਕਲ ਸਕਦਾ ਹੈ। ਦੇਖੋ, ਮਾਨ ਸਾਹਿਬ ਪਹਿਲਾਂ ਤੋਂ ਹੀ ਕਿਤੇ ਨਾ ਕਿਤੇ ਸਪੋਰਟ ਕਰਦੇ ਆ ਰਹੇ ਆ। ਮੈਂ ਮਾਨ ਸਾਹਿਬ ਦੀ ਸਪੋਰਟ ਨਹੀਂ ਕਰਦਾ, ਲੇਕਿਨ ਕਿਤੇ ਨਾ ਕਿਤੇ ਸਪੋਰਟ ਦੀ ਜ਼ਰੂਰਤ ਹੈ। ਬਿਨਾਂ ਸਪੋਰਟ ਤੋਂ ਸਾਨੂੰ ਨਹੀਂ ਜੀ ਲੱਗਦਾ ਅਸੀਂ ਮੰਜ਼ਿਲ ਪਾਰ ਕਰ ਲੂੰਗੇ, ਕਿਉਂਕਿ ਸੂਬਾ ਸਰਕਾਰ ਦਾ ਨਾਲ ਚੱਲਣਾ ਜ਼ਰੂਰੀ ਆ। ਹਾਂ, ਸੂਬਾ ਸਰਕਾਰ ਨੇ ਬਹੁਤ ਜਗ੍ਹਾ ਪਿੱਠ ਦਿਖਾਈ ਹੈ, ਜਿਵੇਂ ਹਰਿਆਣਾ ਐਂਟਰ ਨਹੀਂ ਹੋਣ ਦਿੱਤਾ ਗਿਆ, ਦਿੱਲੀ 'ਚ ਨਹੀਂ ਜਾਣ ਦਿੱਤਾ ਗਿਆ, ਸਰਕਾਰ ਦਾ ਸਹਿਯੋਗ ਚਾਹੀਦਾ ਸੀ ਉੱਥੇ। ਕਿਤੇ ਨਾ ਕਿਤੇ ਸਰਕਾਰ ਨੇ ਜਿਹੜੀ ਆਪਣੀ ਪਿੱਠ ਜ਼ਰੂਰ ਦਿਖਾਈ ਹੈ। ਕਿਉਂ ਦਿਖਾਈ ਹੈ, ਉਹ ਮਾਨ ਸਾਹਿਬ ਜਾਣਦਾ ਜਾਂ ਮਾਨ ਸਾਹਿਬ ਦੀ ਸਰਕਾਰ ਜਾਣਦੀ ਹੈ। ਅਗਰ ਮਾਨ ਸਾਹਿਬ ਦੀ ਸਰਕਾਰ ਪਿੱਠ ਨਾ ਦਿਖਾਉਂਦੀ ਜਾਂ ਕਿਤੇ ਨਾ ਕਿਤੇ ਕਿਸਾਨਾਂ ਦੀ ਹੈਲਪ ਕਰਦੀ, ਤਾਂ ਕੋਈ ਐਡੀ ਵੱਡੀ ਗੱਲ ਨਹੀਂ ਸੀ ਵੀ ਦਿੱਲੀ ਕੋਈ ਬਹੁਤੀ ਬੜੀ ਦੂਰ ਨਹੀਂ ਸੀ ਜਾਂ ਦਿੱਲੀ ਹਰਿਆਣਾ ਕ੍ਰਾਸ ਨਹੀਂ ਕਰ ਸਕਦੇ ਜਿਹੜੇ ਪੰਜਾਬ ਦੇ ਕਿਸਾਨ ਆ, ਲੇਕਿਨ ਕਿਤੇ ਨਾ ਕਿਤੇ ਸਰਕਾਰ ਦੀ ਸਪੋਰਟ ਤੋਂ ਵਾਂਝੇ ਰਹੇ ਆ ਜੀ।
ਮੈਂ ਤੁਹਾਡੀ ਗੱਲ ਤੇ ਵਾਪਸ ਆਨਾ। ਦੇਖੋ, ਜਿਵੇਂ ਕਿ ਤੁਸੀਂ ਸਹੀ ਗੱਲ ਕਹੀ, ਸਾਡੇ ਸਰੋਤਿਆਂ ਨੂੰ ਵੀ ਪਤਾ ਲੱਗ ਗਿਆ ਕਿ ਬਾਰਡਰਾਂ ਤੇ ਯਾਨੀ ਕਿ ਪੰਜਾਬ ਪੁਲਿਸ ਲਗਾਈ ਗਈ। ਸ਼ਰਮਾ ਜੀ, ਮੈਂ ਖੁਦ ਗਵਾਹ, ਮੈਂ ਸਾਲ ਪਹਿਲਾਂ ਜਾਂਦਾ ਰਿਹਾ ਸ਼ੰਭੂ ਬਾਰਡਰ ਤੇ, ਮੈਂ ਬਹੁਤ ਗਿਆ, ਖਨੌਰੀ ਬਾਰਡਰ ਵੀ ਗਿਆ, ਉੱਥੇ ਨਹੀਂ ਵੜਨ ਦਿੱਤਾ ਗਿਆ। ਉੱਥੇ ਪੰਜਾਬ ਸਰਕਾਰ ਨੇ ਆਪਣੀ ਪੀਠ ਦਿਖਾਈ। ਕੀ ਤੁਹਾਨੂੰ ਲੱਗਦਾ ਨਹੀਂ ਵੀ ਕੱਲ ਇਹ ਜਿਹੜੀ ਮੀਟਿੰਗ ਹੋਈ ਹੈ ਨਾ, ਡੱਲੇਵਾਲ ਸਾਹਿਬ ਦਾ ਜਿਹੜੀ ਕਾਕਾ ਸਿੰਘ ਕੋਟੜਾ ਦਾ ਬਿਆਨ ਆਇਆ, ਚਲੋ ਉਹਨਾਂ ਨੇ ਹੁਣ ਡ੍ਰਿਪ ਲੱਗ ਗਈ ਹੈ ਕਿਤੇ, ਯਾਨੀ ਆਪਣਾ ਭਗਵੰਤ ਮਾਨ ਜੀ ਨੂੰ ਇਹ ਨਾ ਹੋ ਗਿਆ ਹੋਵੇ ਕਿ ਮੈਂ ਸੀਐਮ ਆ ਤੇ ਹੁਣ ਮੁੱਦਾ ਸੁਲਝ ਰਿਹਾ ਤੇ ਮੈਂ ਵੀ ਸਾਹਮਣੇ ਆ ਜਾ। ਠੀਕ ਹੈ, ਦੇਖੋ ਇੱਕ ਇਹ ਵੀ ਹੈ ਫੇਮ ਲੈਣ ਦੀ, ਆਪਾਂ ਸਵੇਰੇ ਇਹ ਫੇਮ ਲੈਣ ਤਾਂ ਨਹੀਂ ਹੋ ਰਿਹਾ ਲੋਕਾਂ ਵਿੱਚ ਆਪਣਾ ਉਹ ਬਣਾਉਣ ਲਈ।
ਨਹੀਂ, ਦੇਖੋ, ਸਾਡਾ ਮਸਲਾ ਹੱਲ ਹੋਣਾ ਚਾਹੀਦਾ ਹੈ ਜੀ।
ਜੀ।
ਉਹਨਾਂ ਦੀ ਸੋਚ ਜੋ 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 ਮਰਜ਼ੀ ਸੋਚ ਲੈ ਕੇ ਚੱਲ ਰਹੇ ਆ, ਲੇਕਿਨ ਕਿਤੇ ਨਾ ਕਿਤੇ ਸਪੋਰਟ ਦਾ ਕੰਮ ਤਾਂ ਹੋਊਗਾ ਨਾ ਜੀ। ਸਪੋਰਟ ਦਾ ਕੰਮ ਤਾਂ ਕਰਨਗੇ। ਉਹ ਤਾਂ ਹੁਣ ਸੋਚ ਤਾਂ ਕਿਸੇ ਦੀ ਅਸੀਂ ਪਕੜ ਕੇ ਰੱਖ ਨਹੀਂ ਸਕਦੇ, ਨਾ ਕਿਸੇ ਸੋਚ ਨੂੰ ਅਸੀਂ ਕਹਿ ਸਕਦੇ ਵੀ ਸੋਚ ਕਿੱਦਾਂ ਸੋਚ ਰਿਹਾ ਜੀ। ਲੇਕਿਨ ਸਾਡੇ ਤਾਂ ਉਹ ਪਿੱਲਰ ਦਾ ਕੰਮ ਕਰ ਰਿਹਾ, ਸਾਡੇ ਮਸਲੇ ਵੀ ਸਾਡੇ ਮੁੱਦੇ ਨੂੰ ਮਸਲਿਆਂ ਨੂੰ ਹੱਲ ਕਰਾਉਣ 'ਚ ਜਾਂ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ 'ਚ, MSP ਦਵਾਉਣ 'ਚ ਤਾਂ ਸਾਡੀ ਕਿਤੇ ਨਾ ਕਿਤੇ ਹੈਲਪ ਕਰ ਰਿਹਾ। ਉਹ ਜਿਹੜੀਆਂ ਗੱਲਾਂ ਸੋਚਣੇ ਵਾਲੀਆਂ ਵੀ ਉਹ ਕਿਆ ਸੋਚ ਰਿਹਾ, ਫਲਾਣਾ ਬੰਦਾ ਕਿਆ ਕਹਿ ਕੇ ਚੱਲ ਰਿਹਾ, ਉਹਨਾਂ ਚੀਜ਼ਾਂ ਨੂੰ, ਉਹਨਾਂ ਮੈਟਰ ਨੂੰ ਅਸੀਂ ਬਿਲਕੁਲ ਸਾਈਡ ਤੇ ਕਰਨਾ। ਸਾਡਾ ਮਸਲਾ ਜਿਹੜਾ ਸਿਰਫ ਹਜੇ ਸਿਰਫ ਦੀ ਸਿਰਫ ਡੱਲੇਵਾਲ ਸਾਹਿਬ ਨੂੰ ਦਵਾਈ ਬੂਟੀ ਦੇ ਕੇ, ਰੋਟੀ ਪਾਣੀ ਦੇ ਕੇ, ਤੰਦਰੁਸਤ ਕਰਕੇ ਕਿਤੇ ਨਾ ਕਿਤੇ ਜਿਹੜੇ 121 ਕਿਸਾਨ ਹੋਰ ਬੈਠੇ ਆ 4 ਦਿਨ ਪਹਿਲਾਂ ਤੋਂ, ਕਿਤੇ ਨਾ ਕਿਤੇ ਉਹਨਾਂ ਨੂੰ ਤੰਦਰੁਸਤ ਕਰਕੇ ਆਮ ਪਬਲਿਕ ਦੇ ਵਿੱਚ, ਆਮ ਧਰਨੇ ਦੇ ਵਿੱਚ ਬਿਠਾਉਣਾ। ਇਸ ਤਰ੍ਹਾਂ ਧਰਨਾ ਨਹੀਂ ਰਹਿਣਾ ਚਾਹੀਦਾ, ਪੂਰੇ ਦਾ ਪੂਰਾ ਮਸਲਾ ਹੱਲ ਹੋ ਜਾਵੇ, ਲੋਕ ਆਪਣੇ ਆਪਣੇ ਘਰੋਂ ਜਾਣ ਜੀ।
ਜੀ ਸ਼ਰਮਾ ਜੀ, ਮੈਂ ਅਪਡੇਟ ਦੇ ਦਿੰਦਾ, ਮੇਰੇ ਕੋਲ ਕੁਛ ਸਮਾਂ ਪਹਿਲਾਂ ਹੀ ਆਈ ਹੈ। ਉਹ 111 ਕਿਸਾਨ ਜਿਹੜੇ ਬੈਠੇ ਸੀ, ਜਿਨ੍ਹਾਂ ਦੇ ਪਰਸੋਂ ਆਪਾਂ ਲਾਈਵ ਕੀਤਾ, 4 ਦੀ ਹਾਲਤ ਕਾਫੀ ਖਰਾਬ ਹੋ ਗਈ ਸੀ, ਉਹਨਾਂ ਦੇ ਵੱਲੋਂ ਯਾਨੀ ਆਪਣਾ ਕੱਲ ਮਰਨ ਵਰਤ ਖਤਮ ਕਰ ਦਿੱਤਾ ਗਿਆ। ਜਦੋਂ ਇਹ ਫੈਸਲਾ ਆਇਆ ਕਾਕਾ ਕੋਟੜ ਸਿੰਘ ਦਾ, ਤਾਂ ਉਹਨਾਂ ਨੇ ਖੁਸ਼ੀ ਵੀ ਦਿਖਾਈ ਦਿੱਤੀ ਗਈ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਚਲੋ ਮੈਂ ਮੰਨਦਾ ਕਿ ਭਗਵੰਤ ਮਾਨ ਸਾਹਿਬ ਨੇ ਵਧੀਆ ਫੈਸਲਾ ਦਿੱਤਾ ਹੈ, ਵਧੀਆ ਪਿੱਲਰ ਨੇ, ਅਸੀਂ ਮੰਨਦੇ ਹਾਂ ਵਧੀਆ ਕੰਮ ਕਰ ਰਹੇ ਨੇ, ਪਰ ਜੇਕਰ ਗੱਲ ਕੀਤੀ ਜਾਵੇ, ਜੇ ਆਪਾਂ ਸਵੇਰੇ ਗੱਲ ਕਰਦੇ ਪਏ ਸੀ ਵੀ ਕੁਝ ਕਿਸਾਨ ਆਗੂ ਉਹ ਵੀ ਅਲੱਗ ਹੋ ਸਕਦੇ ਨੇ, ਤਾਂ ਹੁਣ ਜਿਹੜਾ ਭਗਵੰਤ ਮਾਨ ਸਾਹਿਬ ਨੇ ਖੁੱਲ੍ਹ ਕੇ ਸਾਹਮਣੇ ਆ ਗਏ ਨੇ, ਕੀ ਭਗਵੰਤ ਮਾਨ ਸਾਹਿਬ ਨੂੰ ਇਹਦਾ ਕੋਈ ਨਾ ਘਾਟਾ ਨਹੀਂ ਪੈ ਸਕਦਾ? ਕਿਉਂਕਿ ਦੇਖੋ ਹਰੇਕ ਪਾਰਟੀ ਦੇ ਵਿੱਚ ਕੁਝ ਗੱਦਾਰ ਵੀ ਹੁੰਦੇ ਨੇ, ਹਰੇਕ ਸੰਸਥਾ ਦੇ ਵੀ ਕਹਿ ਹੁੰਦੇ ਨੇ ਕਿ ਹੁਣ ਕੁਝ ਮੰਤਰੀ ਭਗਵੰਤ ਮਾਨ ਸਾਹਿਬ ਦੇ ਫੈਸਲੇ ਦਾ ਖਿਲਾਫਤ ਨਾ, ਅੰਦਰੋਂ ਅੰਦਰ ਖਿਲਾਫਤ ਨਾ ਕਰ ਦੇਣ।
ਦੇਖੋ, ਇਹ ਤਾਂ ਚੱਲਦਾ ਹੀ ਰਹਿਣਾ ਸੋਢੀ ਸਾਹਿਬ। ਜੇ ਉਹ ਸਪੋਰਟ ਕਰਨਗੇ ਤਦ ਵੀ ਕਿਤੇ ਨਾ ਕਿਤੇ ਮਾੜਾ ਬੋਲਣ ਵਾਲਿਆਂ ਨੇ ਬੋਲਣਾ, ਨਹੀਂ ਸਪੋਰਟ ਕਰਨਗੇ ਤਾਂ ਵੀ ਕਿਤੇ ਨਾ ਮਾੜਾ ਬੋਲਣ ਵਾਲਿਆਂ ਨੇ ਬੋਲਣਾ। ਉਹਨਾਂ ਚੀਜ਼ਾਂ ਨੂੰ ਤਾਂ ਅਸੀਂ ਸਾਈਡ ਤੇ ਕਰਨ ਦੀ ਗੱਲ ਅਸੀਂ ਕਰ ਰਹੇ ਹਾਂ, ਉਹਨਾਂ ਕਰਨ ਦੀ ਜ਼ਰੂਰਤ ਹੀ ਨਹੀਂ, ਕਿਉਂਕਿ ਅਗਰ ਅਸੀਂ ਸੋਚ ਰਹੇ ਹਾਂ ਵੀ ਮਾਨ ਸਾਹਿਬ ਦੀ ਸਰਕਾਰ ਕਿਤੇ ਨਾ ਕਿਤੇ ਸਪੋਰਟ ਕਰੇ, ਮਾਨ ਸਾਹਿਬ ਦੀ ਸਰਕਾਰ ਖੁੱਲ੍ਹ ਕੇ ਆਵੇ, ਵੀ ਕਿਤੇ ਨਾ ਕਿਤੇ ਸਾਨੂੰ ਡਰ ਆ ਵੀ ਉਹ ਆਹ ਸੋਚਦੇ ਆਹ ਸੋਚਦੇ ਆ, ਏਦਾਂ ਹੀ ਕਿਤੇ ਨਾ ਕਿਤੇ ਉਹਨਾਂ ਨੇ ਵੀ ਹੋਊਗਾ। ਉਹਨਾਂ ਦਾ ਵੀ ਦੇਖੋ ਸਿੱਕੇ ਦੇ ਪਹਿਲੂ ਪਾਸੇ ਦੋਵੇਂ ਪਾਸੇ ਦੇਖਣੇ ਚਾਹੀਦੇ, ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਦੋਵੇਂ ਪਹਿਲੂ ਦੇਖ ਕੇ ਚੱਲਣਾ ਚਾਹੀਦਾ। ਇਹ ਨਹੀਂ ਹੈ ਵੀ ਅਸੀਂ ਇੱਕ ਪਾਸੇ ਦੀ ਗੱਲ ਕਰੀਏ। ਜਿੰਨੀ ਪ੍ਰੋਬਲਮ, ਜਿੰਨੀ ਸੋਚ ਇੱਧਰ ਤੇ ਕਿਸਾਨ ਸੋਚ ਰਿਹਾ ਜਾਂ ਕਿਸਾਨ ਦੇ ਸਪੋਰਟਰ ਸੋਚ ਰਿਹਾ, ਉਨੀ ਸੋਚ ਕਿਤੇ ਨਾ ਕਿਤੇ ਸੂਬਾ ਸਰਕਾਰ ਵੀ ਸੋਚਦੀ ਹੈ। ਜੇ ਅਸੀਂ ਕਹੀਏ ਵੀ ਸੂਬਾ ਸਰਕਾਰ ਨੂੰ ਚਲਾਉਣ ਦੇ ਹਿਸਾਬ ਨਾਲ ਜੇ ਅਸੀਂ ਦੇਖਿਆ ਜਾਵੇ ਮੇਰੀ ਮਰਜ਼ੀ ਨਾਲ ਚੱਲੂਗੀ, ਮੈਂ ਜੋ ਮਰਜ਼ੀ ਕਰਵਾ ਦੇਵਾਂ, ਸੋਢੀ ਸਾਹਿਬ ਏਦਾਂ ਕਦੇ ਨਹੀਂ ਹੁੰਦਾ ਹੁੰਦਾ। ਪ੍ਰੋਟੋਕੋਲ ਦੇ ਵਿੱਚ ਚੱਲਣਾ ਹੁੰਦਾ, ਪਬਲਿਕ ਨੂੰ ਸੇਫ ਰੱਖਣਾ ਹੁੰਦਾ, ਕਿਤੇ ਨਾ ਕਿਤੇ ਸਿਸਟਮ ਦੇ ਆਊਟ ਨਾ ਚੱਲਣ ਦੀ ਗੱਲ ਜਿਹੜੀ ਸੀਐਮ ਨੇ ਕਰਨੀ ਹੁੰਦੀ ਹੈ। ਕੋਈ ਮਜਬੂਰੀ ਬਣ ਵੀ ਜਾਂਦੀ ਹੈ। ਹਾਂ, ਅਸੀਂ ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਹੈ ਵੀ ਠੀਕ ਹੈ ਸਪੋਰਟ ਖੁੱਲ੍ਹ ਕੇ ਨਹੀਂ ਆਈ ਜੋ ਹੋਣੀ ਚਾਹੀਦੀ ਸੀ, ਉਹ ਕਿਉਂ ਨਹੀਂ ਕੀਤੀ ਜਾਂ ਉੱਥੇ ਕਿਆ ਮਜਬੂਰੀਆਂ ਸੀ, ਇਹ ਤਾਂ ਮਾਨ ਸਾਹਿਬ ਦੱਸ ਸਕਦੇ ਆ।
ਨਹੀਂ ਸ਼ਰਮਾ ਜੀ, ਮੈਂ ਇਹ ਗੱਲ ਤਾਂ ਰੱਖੀ ਹੈ ਜੋ ਮੇਰਾ ਮੰਨਣਾ ਹੈ। ਮੈਂ ਦੇਖੋ, ਮੈਂ ਤੁਹਾਡੀ ਰਾਏ ਅਲੱਗ ਹੋਏਗੀ, ਦਰਸ਼ਕਾਂ ਦੀ ਰਾਏ ਅਲੱਗ ਹੋਏਗੀ, ਪਰ ਮੈਂ ਖੁੱਲ੍ਹ ਕੇ ਗੱਲ ਕਰਨਾ ਹੈ ਨਾ, ਕਿਉਂਕਿ ਤੁਹਾਨੂੰ ਪਤਾ ਹੈ ਵੀ ਸਾਡੀ ਆਪ ਪਾਰਟੀ ਦੇ ਦੇਖੋ ਜਿਹੜੇ ਸੁਪਰੀਮੋ ਹੈ ਉਹ ਅਰਵਿੰਦ ਕੇਜਰੀਵਾਲ ਹੈ, ਔਰ ਸਾਰਿਆਂ ਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਜਦ ਦੇ ਦਿੱਲੀ ਦੇ ਉਹ ਬਣੇ ਨੇ, ਹੁਣ ਤਾਂ ਨਹੀਂ ਹੈ, ਸਾਬਕਾ ਹੋ ਚੁੱਕੇ ਨੇ, ਉਹਨਾਂ ਦੀ ਉੱਥੇ ਆਪ ਪਾਰਟੀ ਦੀ ਬੀਜੇਪੀ ਨਾਲ ਸਿੱਧਾ ਖੜਕਦੀ ਹੈ ਕਿ ਆਪ ਪਾਰਟੀ ਨੂੰ ਖੁਸ਼ ਕਰਨ ਲਈ, ਸੁਪਰੀਮੋ ਨੂੰ ਖੁਸ਼ ਕਰਨ ਦੇ ਲਈ, ਚਲੋ ਆਪਾਂ ਕਹਿੰਦੇ ਹਾਂ ਕਿਸਾਨਾਂ ਖੁਸ਼ ਕਰਨ ਲਈ ਉਹਨਾਂ ਨੇ ਤਰਕ ਦੇਤਾ, ਅੱਜ ਵਧੀਆ ਬਿਆਨ ਦਿੱਤਾ ਲਾਈਵ ਹੋ ਕੇ, ਪਰ ਹੁਣ ਇਹ ਵੀ ਹੋ ਸਕਦਾ ਹੈ ਕਿ ਆਪ ਪਾਰਟੀ ਜਿਹੜੇ ਸੁਪਰੀਮੋ ਨੇ ਉਹ ਖੁਦ ਹੀ ਨਾਰਾਜ਼ ਹੋ ਸਕਦੇ ਭਗਵੰਤ ਮਾਨ ਤੋਂ ਕਿ ਤੁਸੀਂ ਤਾਂ ਇਹ ਗੱਲ ਕਰ ਰਹੇ ਹੋ, ਮੇਰੀ ਕੇਂਦਰ ਨਾਲ ਗੱਲਬਾਤ ਹੋਈ ਹੈ।
ਨਹੀਂ ਦੇਖੋ, ਫਿਰ ਉਹ ਜੇ ਹੁਣ ਆਪਾਂ ਫਿਰ ਉਹੀ ਗੱਲ ਆ ਜਾਂਦੀ ਹੈ ਨਾ ਵੀ ਰਿਮੋਟ ਦਿੱਲੀ ਦੀ ਸਰਕਾਰ ਉਹ ਸਾਡੀ ਸੂਬੇ ਦੀ ਸਰਕਾਰ ਕਿੱਥੋਂ ਚੱਲਦੀ ਹੈ ਜੀ।
ਜੀ ਜੀ ਜੀ
ਇਹ ਚੀਜ਼ ਕਾਂਗਰਸ ਦੇ ਟਾਈਮ ਵੀ ਇਹ ਕੁਐਸਚਨ ਆਉਂਦਾ ਸੀ, ਅਕਾਲੀ ਦਲ ਬਾਦਲ ਦੇ ਟਾਈਮ ਵੀ ਆਉਂਦਾ ਸੀ, ਕਿਉਂਕਿ ਇਹਨਾਂ ਦਾ ਜਿਹੜਾ ਮੇਨ ਕਮਾਂਡ ਸੀਗੀ ਉਹ ਵੀ ਹਾਈ ਕਮਾਂਡ ਇੱਕ ਕਿਸਮ ਦੀ ਦਿੱਲੀ ਸੀਗੀ। ਬੇਸ਼ੱਕ ਸੂਬਾ ਆਪਣੀ ਖੇਤਰੀ ਪਾਰਟੀ ਹੈ ਜਿਹੜੀ ਅਕਾਲੀ ਦਲ ਪਾਰਟੀ ਹੈ, ਲੇਕਿਨ ਕਮਾਂਡ ਹੈੱਡ ਆਫਿਸ ਇਹਨਾਂ ਦਾ ਦਿੱਲੀ ਸੀ। ਅਗਰ ਇਸ ਚੀਜ਼ ਦੇ ਵਿੱਚ ਕੇਜਰੀਵਾਲ ਨਾਰਾਜ਼ ਹੋ ਰਿਹਾ, ਫਿਰ ਸਿੱਧਾ ਹੀ ਸਿੱਧਾ ਅਸੀਂ ਕਹਿ ਸਕਦੇ ਮਾਨ ਸਾਹਿਬ ਦੇ ਹਿਸਾਬ ਨਾਲ ਨਹੀਂ ਚੱਲਦੇ, ਕਿਉਂਕਿ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਬਾਰੇ ਸੋਚਣਾ। ਇਹ ਇਕੱਲੇ ਪੰਜਾਬ ਦਾ ਮਸਲਾ ਤਾਂ ਹੈ ਹੀ ਨਹੀਂ ਜੀ, ਇਹਦੇ ਵਿੱਚ ਤਾਂ ਦਿੱਲੀ ਵੀ ਆਉਂਦੀ ਹੈ, ਇਹਦੇ ਵਿੱਚ ਕੱਲਾ ਕੱਲਾ ਸੂਬਾ ਹਿੰਦੁਸਤਾਨ ਦਾ ਆਉਂਦਾ। ਜੇ ਇਹਨਾਂ ਚੀਜ਼ਾਂ ਦੀ ਨਾਰਾਜ਼ਗੀ ਦੀ ਗੱਲ ਕਰਦਾ ਫਿਰ ਤਾਂ ਸਿੱਧਾ ਸਿੱਧਾ ਅਸੀਂ ਕਹਿ ਸਕਦੇ ਹਾਂ ਵੀ ਰਿਮੋਟ ਵਾਲੀ ਗੱਲ ਕਰ ਰਹੇ ਆ ਮਾਨ ਸਾਹਿਬ ਜਾਂ ਕੇਜਰੀਵਾਲ ਸਾਹਿਬ। ਉਹ ਤਾਂ ਚੀਜ਼ ਹੋਣੀ ਕਿਤੇ ਨਾ ਕਿਤੇ ਗਲਤ ਹੋ ਜੂਗੀ ਫਿਰ, ਜਾਂ ਜਿਹੜੇ ਲੋਕ ਸੋਚਦੇ ਆ ਜਾਂ ਜਿਹੜੇ ਲੋਕ ਗੱਲ ਕਰ ਰਹੇ ਆ ਫਿਰ ਉਹ ਸਹੀ ਕਰ ਰਹੇ ਆ ਜੀ।
ਜੀ। ਮੇਰੇ ਕੋਲ ਹੋਰ ਇੱਕ ਨਵੀਂ ਅਪਡੇਟ ਆਈ ਹੈ ਹੁਣੇ ਹੀ ਕਿ ਜਿਹੜੀ 14 ਤਰੀਕ ਨੂੰ ਮੀਟਿੰਗ ਹੋਣੀ ਹੈ, ਕਿਸਾਨਾਂ ਦੇ 5 ਮੈਂਬਰ ਜੋ ਡੱਲੇਵਾਲ ਸਾਹਿਬ ਸਿਲੈਕਟ ਕਰਨਗੇ ਔਰ ਉਸ ਤੋਂ ਇਲਾਵਾ ਯਾਨੀ ਕਿ 3 ਮੈਂਬਰ ਸੂਬਾ ਸਰਕਾਰ ਦੇ ਵੀ ਹੋਣਗੇ, ਭਗਵੰਤ ਮਾਨ ਤੋਂ ਇਲਾਵਾ ਯਾਨੀ ਕਿ 4 ਮੈਂਬਰ ਸੂਬਾ ਸਰਕਾਰ ਦੇ ਹੋਣਗੇ। ਤੇ ਕੀ ਤੁਹਾਨੂੰ ਲੱਗਦਾ ਹੈ ਵੀ ਜਦੋਂ ਸੂਬਾ ਸਰਕਾਰ ਤੇ ਕਿਸਾਨ ਇਕੱਠੇ ਹੋ ਕੇ ਮੀਟਿੰਗ ਕਰਨਗੇ ਤਾਂ ਇਹਦਾ ਵਾਧੂ ਪ੍ਰਭਾਵ ਪਏਗਾ ਕੇਂਦਰ ਤੇ?
ਬਿਲਕੁਲ ਬਿਲਕੁਲ, ਦੇਖੋ ਉਹੀ ਤਾਂ ਆਪਾਂ ਗੱਲ ਕਰ ਰਹੇ ਹਾਂ ਸੋਢੀ ਸਾਹਿਬ, ਸੂਬਾ ਸਰਕਾਰ ਦੀ ਸਪੋਰਟ ਸਾਨੂੰ ਲੈਣੀ ਪੈਣੀ ਹੈ, ਚਾਹੀਦੀ ਵੀ ਹੈ, ਬਣਦੀ ਵੀ ਹੈ ਜੀ।
ਜੀ।
ਦੇਖੋ ਉਹ ਸੂਬਾ ਸਰਕਾਰ ਦੀ ਜਿਹੜੀ ਤੁਸੀਂ ਕਹਿ ਰਹੇ ਵੀ 4 ਬੰਦੇ ਲੈ ਰਹੇ ਜਾਂ 5 ਲੈ ਰਹੇ, ਬਹੁਤ ਵਧੀਆ ਗੱਲ ਹੈ, ਸ਼ਲਾਘਾਯੋਗ ਕਦਮ ਹੈ ਇਹਨਾਂ ਦਾ ਇਹ। 4-5 ਸੂਬਾ ਸਰਕਾਰ ਦੇ, 4-5 ਕਿਸਾਨ ਹੋ ਜਾਣਗੇ, ਫਿਰ ਇਸ ਸਿਸਟਮ ਦੇ ਵਿੱਚ ਬੈਠ ਕੇ ਟੇਬਲ ਟਾਕ ਹੋ ਜਾਊਗੀ। ਕਿਉਂ ਇਹਨੂੰ ਕਹਿੰਦੇ ਆ ਰਲ ਮਿਲ ਕੇ ਕੰਮ ਕਰਨਾ। ਅਗਰ ਮੈਂ ਮੇਰੀ ਦੇ ਵਿੱਚ ਕੰਮ ਕਰੂੰਗੇ ਤਾਂ ਮਾਨ ਸਾਹਿਬ ਕਹਿਣਗੇ ਨਹੀਂ ਸਾਡੀ ਸਰਕਾਰ ਵੱਲੋਂ ਤਾਂ ਜੀ 15 ਬੰਦੇ ਆਉਣਗੇ, ਕਿਸਾਨ ਕਹਿਣਗੇ ਨਹੀਂ ਤੁਹਾਡੇ ਸਰਕਾਰ ਵੱਲੋਂ ਤਾਂ 1 ਬੰਦਾ ਆਊਗਾ, 2 ਬੰਦੇ ਆਉਣਗੇ। ਫਿਰ ਜਦ ਇਹ ਚੀਜ਼ਾਂ ਦੀ ਤੇਰ ਮੇਰ ਹੋਣ ਲੱਗ ਜੂਗੀ ਫਿਰ ਕਿਤੇ ਨਾ ਕਿਤੇ ਬੜੀ ਪ੍ਰੋਬਲਮ ਆ ਜਾਊਗੀ। ਸੋ ਬਿਲਕੁਲ ਸਹੀ ਜਿਹੜਾ ਉਹਨਾਂ ਨੇ ਇਸ ਚੀਜ਼ ਨੂੰ, ਗਤੀਵਿਧੀ ਨੂੰ ਬਣਾਇਆ, ਚੁਣਿਆ ਜਾਂ ਇਸ ਤੇ ਵਿਚਾਰ ਕੀਤਾ, ਬਹੁਤ ਵਧੀਆ ਕੀਤਾ। ਇਸ ਚੀਜ਼ ਦੀ ਸ਼ਲਾਘਾ ਕਰਨ ਦੀ ਗੱਲ ਬਣਦੀ ਹੈ। ਕਿਉਂ? ਕਿਉਂਕਿ ਇਸ ਚੀਜ਼ ਦਾ ਪਲੱਸ ਪੁਆਇੰਟ ਬਣਨਾ ਹੈ। ਅਗਰ ਅਸੀਂ ਸੂਬਾ ਸਰਕਾਰ ਤੋਂ ਬਿਨਾਂ ਹਟ ਕੇ ਗੱਲ ਕਰਦੇ ਹਾਂ ਤਾਂ ਸਾਨੂੰ ਕਈ ਮੁਸ਼ਕਲਾਂ 'ਚ ਨੂੰ ਗੁਜ਼ਰਨਾ ਪਊਗਾ। ਅਗਰ ਸੂਬਾ ਸਰਕਾਰ ਦੇ ਨਾਲ ਹੋ ਕੇ ਚੱਲਦੇ ਹਾਂ ਤਾਂ ਕਈ ਮੁਸ਼ਕਲਾਂ ਦਾ ਹੱਲ ਸੂਬਾ ਸਰਕਾਰ ਦੇ ਦੁਆਰਾ ਹੋ ਜਾਊਗਾ ਜੀ।
ਔਰ ਤੁਹਾਨੂੰ ਦੱਸ ਦੇਣਾ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਇੱਕ ਗੱਲ ਹੋਰ ਕਹੀ, ਕਹਿੰਦੇ ਮੈਂ ਗੱਲ ਤਾਂ ਕੀਤੀ ਸੀ ਕਿ ਜਿਹੜਾ ਪੰਜਾਬ ਬੰਦ ਹੋਇਆ, ਦੋ ਵਾਰ ਪੰਜਾਬ ਬੰਦ ਹੋਇਆ, ਕਹਿੰਦੇ ਪੰਜਾਬ ਨੂੰ ਬਹੁਤ ਜ਼ਿਆਦਾ ਘਾਟਾ ਪਿਆ। ਕਹਿੰਦੇ ਉਹ ਇਕੱਲਾ ਘਾਟਾ ਪੰਜਾਬ ਨੂੰ ਨਹੀਂ, ਉਹ ਯਾਨੀ ਕਿ ਪੰਜਾਬ ਦੀ ਅਰਥ ਵਿਵਸਥਾ ਦੇ ਉੱਪਰ ਸਾਡੇ ਦੇਸ਼ ਦੀ ਅਰਥ ਵਿਵਸਥਾ ਵੀ ਟਿਕੀ ਹੋਈ ਹੈ ਤੇ ਕਹਿੰਦੇ ਸਿੱਧਾ ਦੇਸ਼ ਨੂੰ ਘਾਟਾ ਪੈ ਰਿਹਾ ਸੀ, ਤਾਂ ਕਰਕੇ ਮੈਂ ਗੱਲਬਾਤ ਕਰਨ ਦੀ ਜ਼ਿਆਦਾ ਕੋਸ਼ਿਸ਼ ਕਰ ਰਿਹਾ ਸੀ ਕਿ ਨਾ ਘਾਟਾ ਦੇਸ਼ ਨੂੰ ਪਵੇ ਤੇ ਨਾ ਘਾਟਾ ਪੰਜਾਬ ਨੂੰ ਪਵੇ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਖਜ਼ਾਨੇ ਖਾਲੀ ਸੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹ ਸਾਰਾ ਕੁਝ ਸੈਟਅਪ ਕਰਨ ਦੀ, ਹਾਂ ਸਾਨੂੰ ਟਾਈਮ ਲੱਗ ਰਿਹਾ, ਉਹਨੇ ਮੰਨਿਆ, ਕਹਿੰਦੇ ਸਾਨੂੰ ਟਾਈਮ ਲੱਗ ਰਿਹਾ। ਔਰ ਸ਼ਰਮਾ ਜੀ, ਮੈਂ ਤੁਹਾਨੂੰ ਇੱਕ ਹੋਰ ਨਵੀਂ ਅਪਡੇਟ ਦੇ ਦੇਣਾ ਕਿ ਇਹ ਮੈਂ ਕੱਲ ਗੱਲ ਕਰਨੀ ਸੀ ਪਰ ਮੈਂ ਅੱਜ ਹੀ ਕਰ ਦੇਣਾ, ਮੇਰੇ ਕੋਲ ਹੁਣ ਆ ਗਈ ਹੈ ਕਿ ਜਿਹੜਾ ਔਰਤਾਂ ਨੂੰ 11-1100 ਰੁਪਏ 1000 ਰੁਪਏ ਗਰੰਟੀ ਦਿੱਤੀ ਗਈ ਸੀ, ਆਪਾਂ ਪਹਿਲਾਂ ਕਈ ਵਾਰ ਗੱਲ ਕਰ ਚੁੱਕੇ ਹਾਂ, ਯਾਦ ਤੁਹਾਨੂੰ?
ਜੀ ਜੀ ਜੀ।
ਉਹਦੀਆਂ 1 ਤਰੀਕ ਤੋਂ ਸ਼ੁਰੂਆਤ ਸ਼ੁਰੂ ਹੋ ਗਈ ਹੈ, ਜੋ ਅਪਡੇਟ ਮੇਰੇ ਕੋਲ ਹੁਣੇ ਆਈ ਹੈ। ਅੱਜ ਮਾਨ ਸਾਹਿਬ ਨੇ ਕਰ ਦਿੱਤਾ ਹੈ, ਫੈਸਲਾ ਆ ਗਿਆ, ਮੇਰੇ ਕੋਲ ਨਿਊਜ਼ ਪੇਪਰ ਦੀ ਖਬਰ ਆ ਗਈ ਹੈ।
ਨਹੀਂ, ਇਹ ਦੇਖੋ, ਬਿਲਕੁਲ ਮੋਗੇ ਦੇ ਵਿੱਚ ਵੀ ਇਹ ਅੱਜ ਸਵਾਲ ਚੁੱਕਿਆ ਗਿਆ ਸੀ ਪੱਤਰਕਾਰਾਂ ਦੇ ਵੱਲੋਂ।
ਜੀ।
ਦੇਖੋ, ਇਸ ਦਾ ਕਹਿੰਦੇ ਆ ਵੀ ਜੋ ਵਾਅਦੇ ਕੀਤੇ ਗਏ ਆ ਜਾਂ ਤੁਸੀਂ ਮੈਨੀਫੈਸਟੋ ਦੇ ਵਿੱਚ ਲਿਖਿਆ ਗਿਆ ਹੈ, ਉਹਨੂੰ ਤੁਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰੋ। ਦੇਖੋ, 70 ਤੋਂ ਲੈ ਕੇ 75% ਤੱਕ ਜਿਹੜੀਆਂ ਬੀਬੀਆਂ ਦੀਆਂ ਵੋਟਾਂ ਪਈਆਂ ਸੀਗੀਆਂ, ਹੋ ਸਕਦਾ ਉਹ 1000 ਰੁਪਏ ਨੂੰ ਲੈ ਕੇ ਪਈਆਂ ਹੋਣ। ਦੇਖੋ, ਕੋਈ ਗੱਲ ਕੁਝ ਨਹੀਂ ਹੁੰਦੀ 1000 ਦੀ, ਲੇਕਿਨ ਜਿਹਦੇ ਕੋਲ ਪੈਸਾ ਨਹੀਂ ਹੁੰਦਾ ਉਹਦੇ ਵਾਸਤੇ 1000 ਵੀ ਲੱਖਾਂ ਕਰੋੜਾਂ ਬਰਾਬਰ ਹੁੰਦਾ। ਬਹੁਤ ਬੀਬੀਆਂ ਨੇ ਆਸ ਲਾਈ ਸੀਗੀ। ਇਹੀ ਮਾਈਨਸ ਪੁਆਇੰਟ ਜਿਹੜਾ ਸਰਕਾਰ ਦਾ ਬਣਦਾ। ਅਗਰ ਮਾਨ ਸਾਹਿਬ ਹੁਣ ਦੇ 12 24 ਮਹੀਨੇ, 25 ਮਹੀਨੇ, ਜਿੰਨੇ ਵੀ ਮਹੀਨੇ ਰਹਿੰਦੇ ਸਰਕਾਰ ਦੇ, ਉਨੇ ਮਹੀਨੇ 'ਚ ਜੇ ਕਰ ਦਿਖਾਉਂਦੀ ਹੈ ਤਾਂ ਕਿਤੇ ਨਾ ਕਿਤੇ ਬਹੁਤ ਫਰਕ ਪੈ ਜਾਊਗਾ ਜੀ।
ਕਿਉਂਕਿ ਦੇਖੋ, ਆਪਾਂ ਇਹ ਤਿੰਨ ਚਾਰ ਮੁੱਦੇ ਲਗਾਤਾਰ ਆਪਣੇ ਚੈਨਲ ਤੇ ਸ਼ਰਮਾ ਜੀ ਕਵਰ ਕਰਦੇ ਆਏ ਆ, ਖਾਸ ਕਰ ਔਰਤਾਂ ਵਾਲਾ ਕਹਿ ਲਈਏ, ਮਹਿੰਗਾਈ ਵਾਲਾ ਕਹਿ ਲਈਏ ਜਾਂ ਕਿਸਾਨਾਂ ਵਾਲਾ, ਆਪਾਂ ਪਿਛਲੇ ਕਈ ਮਹੀਨਿਆਂ ਤੋਂ ਕਰ ਰਹੇ ਆ। ਪਰ ਸਾਨੂੰ ਵੀ ਹੁਣ ਲੱਗਦਾ ਵੀ ਅਸੀਂ ਜਿਹੜੇ ਮੁੱਦੇ ਚੱਕ ਰਹੇ ਹਾਂ ਉਹ ਸਹੀ ਹੈ। ਸਾਡੀ ਆਵਾਜ਼ ਭਗਵੰਤ ਮਾਨ ਸਾਹਿਬ ਦੇ ਮੰਤਰੀਆਂ ਸਾਹਿਬ ਕਹਿ ਰਹੇ ਆ, ਭਗਵੰਤ ਮਾਨ ਸਾਹਿਬ ਤੱਕ ਪਹੁੰਚ ਰਹੇ ਨੇ। ਤੇ ਜਿਹੜਾ ਅੱਜ ਖਾਸ ਕਰਕੇ ਦੋ ਵਧੀਆ ਗੱਲਬਾਤ ਸਾਹਮਣੇ ਆਈਆਂ ਨੇ, ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਵੀ ਹੁਣ 11 11, ਪਹਿਲਾਂ 1000 ਦੀ ਗਰੰਟੀ ਸੀ, 11 1100 ਮਿਲੇਗਾ। ਇਹ ਨਵੀਂ ਅਪਡੇਟ ਹੈ ਦੇਖੋ।
ਦੇਖੋ ਸੋਢੀ ਸਾਹਿਬ, ਅਸਰ ਪੈਂਦਾ ਹੈ ਜੀ, ਅਸਰ ਪੈਂਦਾ ਹੈ। ਅਸੀਂ ਸਹਿਯੋਗ ਦੇ ਰਹੇ ਹਾਂ। ਆਮ ਮੀਡੀਆ ਜਿਹੜਾ ਸਹੀ ਤਰੀਕੇ ਨਾਲ ਮੀਡੀਆ ਚੱਲਦਾ ਸੀ, ਉਹਨਾਂ ਲੋਕਾਂ ਦਾ ਵੀ ਸਹਿਯੋਗ ਦੇ ਰਹੇ ਹਾਂ।
ਜੀ।
ਚੈਨਲ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਅਗਰ ਚੈਨਲਾਂ ਤੇ ਗੱਲਬਾਤ ਹੁੰਦੀ ਹੈ, ਤੁਸੀਂ ਯਾਰ ਮੈਂ ਗੱਲ ਕਰ ਰਿਹਾ, ਉਹ ਲੋਕਾਂ ਦੇ ਵਿੱਚ ਜਾਂਦੀ ਹੈ, ਸਰਕਾਰਾਂ ਤੱਕ ਜਾਂਦੀ ਹੈ, ਉਸ ਚੀਜ਼ ਦਾ ਫਰਕ ਪੈਂਦਾ। ਜਿਵੇਂ ਅੱਜ ਸਵੇਰ ਦੀ ਇੱਕ ਖਬਰ ਆਈ ਸੀ ਜਾਂ ਕਈ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਵੀ ਇੱਕ ਕਿਹੜਾ ਪਿੰਡ ਆ ਪਟਿਆਲੇ ਦੇ ਕੋਲ, ਪਤਾ ਨਹੀਂ ਕਿਹੜਾ ਪਿੰਡ ਹੈ,
ਮੋੜਾ ਪਿੰਡ ਹੈ ਜੀ, ਉਹਦੀ ਮੈਂ ਅਪਡੇਟ ਦੇਣਾ ਸ਼ਰਮਾ ਜੀ। ਸਰਪੰਚ ਤੇ ਪਰਚਾ ਹੋ ਗਿਆ ਤੇ 8 ਬੰਦੇ ਹੋਰ ਗ੍ਰਿਫਤਾਰ ਕੀਤੇ ਨੇ।
ਹਾਂ
ਇਹ ਤੁਰੰਤ ਅੱਜ ਹੀ ਕਾਰਵਾਈ ਹੋਈ ਹੈ।
ਹਾਂ, ਬਿਲਕੁਲ ਬਿਲਕੁਲ, ਇਹਨਾਂ ਚੀਜ਼ਾਂ ਦਾ ਫਰਕ ਪੈਂਦਾ ਹੁੰਦਾ। ਦੇਖੋ, ਤੁਹਾਡਾ ਵੀ ਚੈਨਲ ਦਾ ਵੀ ਮਿਹਨਤ ਕਰਨ ਦਾ ਦੇਖੋ ਇਹੀ ਫਾਇਦਾ ਹੁੰਦਾ ਵੀ ਹਾਂ ਮਿਹਨਤ ਪੱਲੇ ਪੈ ਜਾਵੇ, ਜਾਂ ਸਾਡਾ ਵੀ ਦੋ ਸ਼ਬਦ ਬੋਲਣ ਦਾ ਇਹੀ ਫਾਇਦਾ ਹੁੰਦਾ ਵੀ ਪੱਲੇ ਪੈ ਜਾਵੇ, ਕੋਈ ਨਾ ਕੋਈ ਕਿਸੇ ਦਾ ਫਾਇਦਾ ਹੋ ਜਾਵੇ, ਸਾਡਾ ਫਾਇਦਾ ਹੋ ਜਾਵੇ, ਲੋਕਾਂ ਦਾ ਫਾਇਦਾ ਹੋ ਜਾਵੇ ਜੀ। ਇਸੀ ਕਰਕੇ ਅਸੀਂ ਚੈਨਲ ਦਾ ਫਿਰ ਮੈਂ ਦੁਬਾਰੇ ਧੰਨਵਾਦ ਕਰੂੰਗਾ, ਲੇਕਿਨ ਚੈਨਲ ਆਪਣੀ ਜਿਹੜੀਆਂ ਕੋਸ਼ਿਸ਼ਾਂ ਜਾਰੀ ਰੱਖੂਗਾ ਤੇ ਜਾਰੀ ਰੱਖਦਾ ਵੀ ਰਿਹਾ। ਔਰ ਕਿਉਂਕਿ ਨਿਰਪੱਖ ਤੇ ਨਿਡਰ ਤੇ ਜਿਹੜੇ ਚੈਨਲ ਹੁੰਦੇ ਆ ਜਾਂ ਜਿਹੜੇ ਲੋਕਾਂ ਨੇ ਪੇਜ ਬਣਾਏ ਆ, ਆਪਣੇ ਚੈਨਲ ਬਣਾਏ ਹੋਏ ਆ, ਉਹ ਸਹੀ ਤਰੀਕੇ ਨਾਲ ਕੰਮ ਕਰਦੇ ਆ। ਅਗਰ ਸਹੀ ਤਰੀਕੇ ਨਾਲ ਕੰਮ ਕਰਦੇ ਆ ਤਾਂ ਅੱਜ ਅਸੀਂ ਮੁਕਾਮ ਤੇ ਬੈਠੇ ਆ। ਬੇਸ਼ੱਕ ਬਾਪੂ ਡੱਲੇਵਾਲ ਨੂੰ ਅੱਜ 54 ਦਿਨ ਹੋ ਗਏ ਆ, ਲੇਕਿਨ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਵੀ ਅੱਜ ਜਿਹੜਾ ਵਧੀਆ ਇੱਕ ਸੂਰਜ ਚੜ੍ਹਿਆ, ਕਿਤੇ ਨਾ ਕਿਤੇ ਸਹੀ ਜਿਹੜੀ ਪੋਜ਼ਿਟਿਵ ਵੇਵਜ਼ ਆਈ ਹੈ ਜਾਂ ਸੈਂਟਰ ਸਰਕਾਰ ਵੱਲੋਂ ਪੋਜ਼ਿਟਿਵ ਵੇਵਜ਼ ਆਈ ਆ, ਉਹਦਾ ਬਹੁਤ ਵਧੀਆ ਅਸਰ ਪਿਆ। ਇਸੀ ਕਰਕੇ ਪਿਆ ਜੋ ਚੈਨਲਾਂ ਤੇ ਕਿਤੇ ਨਾ ਕਿਤੇ ਤੁਸੀਂ ਵੀ, ਅਸੀਂ ਵੀ ਜਾਂ ਹੋਰ ਸਾਡੇ ਭਰਾ ਕਿਤੇ ਨਾ ਕਿਤੇ ਮਿਹਨਤ ਕਰਦੇ ਆ।
ਸ਼ਰਮਾ ਜੀ, ਤੁਹਾਡੇ ਵਰਗੇ ਸਾਰੇ ਪੱਤਰਕਾਰ ਭਰਾਵਾਂ ਦਾ ਯਾਨੀ ਕਿ ਸਾਨੂੰ ਸਹਿਯੋਗ ਮਿਲਦਾ ਤਾਂ ਹੀ ਅਸੀਂ ਉਸ ਲੈਵਲ ਤੱਕ ਜਾ ਸਕਦੇ ਹਾਂ, ਨਹੀਂ ਸਾਡੀ ਤਾਂ ਇੰਨੀ ਔਕਾਤ ਨਹੀਂ ਹੈ। ਦੇਖੋ ਨਹੀਂ ਸ਼ਰਮਾ ਜੀ, ਜੋ ਸੱਚਾਈ ਹੈ, ਦੇਖੋ ਇਹ ਤੁਹਾਡੇ ਵਰਗੇ ਪੱਤਰਕਾਰ ਭਾਈਚਾਰਾ ਜੇ ਕਦੇ ਖਨੌਰੀ ਚੱਲ ਜਾਂਦਾ ਹੈ, ਕਦੇ ਚੰਡੀਗੜ੍ਹ ਆ ਜਾਂਦੇ ਹੋ, ਸਾਨੂੰ ਤੁਹਾਡੇ ਤੇ ਬਹੁਤ ਮਾਣ ਹੁੰਦਾ ਸਾਰਿਆਂ ਤੇ ਹੀ। ਤੇ ਗੱਲ ਇਹ ਮੈਂ ਮੁੱਦੇ ਤੇ ਆਉਣਾ ਵਾਪਸ, ਤੁਸੀਂ ਜਿਵੇਂ ਗੱਲ ਕਹੀ ਪੰਜਾਬ ਸਰਕਾਰ ਦੀ, ਸ਼ਰਮਾ ਜੀ, ਇੱਥੇ ਮੈਨੂੰ ਅੱਜ ਸਵੇਰ ਦੀ ਹੈਰਾਨਗੀ ਹੋ ਰਹੀ ਸੀ ਕਿ ਚਲੋ ਸਰਕਾਰ ਤਾਂ ਖੁੱਲ੍ਹ ਕੇ ਸਾਹਮਣੇ ਆਈ, ਸੂਬਾ ਸਰਕਾਰ ਪਹਿਲਾਂ ਵੀ ਆ ਰਹੀ ਸੀ, ਅਸੀਂ ਇਹ ਨਹੀਂ ਕਹਿੰਦੇ, ਆਖਰਕਾਰ ਮੋਦੀ ਸਰਕਾਰ ਝੁਕੀ ਹੈ, ਮੰਨਦੇ ਹਾਂ, ਪਰ ਹੁਣ ਤੱਕ ਉਹ ਕਾਂਗਰਸ ਪਾਰਟੀ ਦੇ ਵੱਡੇ ਵੱਡੇ ਲੀਡਰ, ਬੀਜੇਪੀ ਦੇ ਵੱਡੇ ਵੱਡੇ ਲੀਡਰ ਕਿਉਂ ਨਹੀਂ ਸਾਹਮਣੇ ਆਉਂਦੇ? ਇਹ ਵੀ ਤਾਂ ਹੈਰਾਨਗੀ ਹੈ ਨਾ। ਦੇਖੋ ਹੁਣ ਸਾਰੇ ਆਣਗੇ, ਦੇਖਿਓ।
ਨਹੀਂ ਦੇਖੋ ਸੋਢੀ ਸਾਹਿਬ, ਜਿਹੜਾ ਇਹ ਇੱਕ ਜਿਹੜਾ ਮੋਰਚਾ 2 ਆ, ਸੰਘਰਸ਼ 2 ਆ ਜੀ, ਇਹ ਘੱਟੋ ਘੱਟ ਵੀ 12 ਮਹੀਨੇ ਦੇ ਕਰੀਬ ਹੋਣ ਜਾ ਰਹੇ ਹੈ ਜੀ।
ਜੀ, ਜੀ ਜੀ।
12 ਮਹੀਨੇ ਦੇ ਵਿੱਚ ਅਸੀਂ ਵੋਟਾਂ ਵੀ ਕਈ ਤਰ੍ਹਾਂ ਦੇ ਚੋਣਾਂ ਵੀ ਦੇਖ ਲਈਆਂ, ਉਹਨਾਂ ਦੇ ਵਿੱਚ ਵੀ ਇਹ ਲੋਕ ਬਿਜ਼ੀ ਦੇਖ ਲਏ, ਚਾਹੇ ਐਮਸੀ ਦੀਆਂ ਚੋਣਾਂ ਹੋਣ, ਚਾਹੇ ਪੰਚਾਇਤੀ ਚੋਣਾਂ ਹੋਣ, ਚਾਹੇ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਹੋਣ, ਲੇਕਿਨ ਆਮ ਪਬਲਿਕ ਵਾਸਤੇ ਜਾਂ ਆਮ ਮੁੱਦਿਆਂ ਨੂੰ ਹੱਲ ਕਰਾਉਣ ਵਾਸਤੇ, ਕਿਸਾਨ ਦੀ ਹੈਲਪ ਕਰਨ ਵਾਸਤੇ, ਹਿੰਦੁਸਤਾਨ ਦੇ ਲੋਕਾਂ ਦੀ ਹੈਲਪ ਕਰਨ ਵਾਸਤੇ, ਖਾਸ ਕਰਕੇ ਪੰਜਾਬ ਦੇ ਲੋਕਾਂ ਦੀ ਹੈਲਪ ਕਰਨ ਵਾਸਤੇ, ਕਿਉਂਕਿ ਪੰਜਾਬ ਦਾ ਜਿਹੜਾ ਇਨਸਾਨ ਆ ਜਾਂ ਪੰਜਾਬ ਦਾ ਕਿਸਾਨ ਅੱਗੇ ਆ ਰਿਹਾ, ਉਹੀ ਆਪਣੀ ਪੀੜ ਨੂੰ ਝੱਲ ਰਿਹਾ, ਲੇਕਿਨ ਫਾਇਦਾ ਕਿਤੇ ਨਾ ਕਿਤੇ ਪੂਰੇ ਹਿੰਦੁਸਤਾਨ ਦਾ ਹੋਣਾ। ਇਹ ਤਾਂ ਹੈ ਨਹੀਂ ਵੀ ਤਿੰਨ ਕਾਲੇ ਕਾਨੂੰਨ ਜਿਹੜੇ ਰੱਦ ਹੋਣੇ ਇਕੱਲੇ ਪੰਜਾਬ 'ਚ ਹੋਣੇ, ਤੁਸੀਂ ਮੈਨੂੰ ਦੱਸੋ ਇਹ ਹੋ ਜਾਊਗਾ ਜੀ?
ਨਹੀਂ,
ਉਹ ਪੂਰੇ ਹਿੰਦੁਸਤਾਨ 'ਚ ਹੋਣੇ। ਐਮਐਸਪੀ ਦੀ ਗੱਲ ਹੋਣੀ ਪੂਰੇ ਹਿੰਦੁਸਤਾਨ ਵਾਸਤੇ ਹੋਣੀ ਹੈ, ਲੇਕਿਨ ਸੰਘਰਸ਼ ਅੱਗੇ ਕੌਣ ਆ, ਨਾਮ ਕਿਹਦਾ?
ਜੀ।
Punjab ਦਾ। Punjab 'ਚੋਂ ਸ਼ਹਾਦਤਾਂ ਹੋ ਰਹੀਆਂ ਜੀ।
ਸ਼ਰਮਾ ਜੀ, ਇੱਕ ਆਖਰੀ ਸਵਾਲ ਪੁੱਛਦਾ, ਜੋ ਅੱਜ ਭਗਵੰਤ ਮਾਨ ਸਾਹਿਬ ਨੇ ਡਿਸੀਜਨ ਲਿੱਤਾ ਹੈ, ਚਲੋ ਦੇਰ ਆਏ ਦਰੁਸਤ ਆਏ, ਅਸੀਂ ਮੰਨਦੇ ਹਾਂ, ਪਰ ਅੱਜ ਖੁੱਲ੍ਹ ਕੇ ਸਾਹਮਣੇ ਆਏ, ਤੁਹਾਨੂੰ ਲੱਗਦਾ ਹੈ ਵੀ ਜਿਹੜੀ ਹੁਣ 14 ਤਰੀਕ ਨੂੰ ਮੀਟਿੰਗ ਹੋਣੀ ਹੈ ਉਹਦੇ ਵਿੱਚ ਸੂਬਾ ਸਰਕਾਰ ਦਾ ਕਿਸਾਨਾਂ ਨੂੰ ਸਾਫ਼ ਫਾਇਦਾ ਮਿਲੇਗਾ Punjab ਨੂੰ, ਲੱਗਦਾ ਤੁਹਾਨੂੰ?
ਹਾਂ, ਬਿਲਕੁਲ ਮਿਲਣਾ ਚਾਹੀਦਾ, ਬਿਲਕੁਲ ਮਿਲਣਾ ਚਾਹੀਦਾ, ਕਿਉਂਕਿ ਪੋਜ਼ਿਟਿਵ ਵੇਵ ਦਾ ਮਤਲਬ ਇਹੀ ਹੈ ਵੀ ਅਸੀਂ ਕਿਤੇ ਨਾ ਕਿਤੇ ਆਪਣੀ ਮੰਜ਼ਿਲ ਵੱਲ ਵੱਧ ਰਹੇ ਹਾਂ ਜੀ, ਮੰਜ਼ਿਲ ਵੱਲ ਵੱਧ ਰਹੇ ਹਾਂ, ਸਭ ਦਾ ਸਹਾਰਾ ਲੈ ਕੇ ਵਧਣਾ।
ਜੀ
ਦੇਖੋ ਮੈਂ ਤਾਂ ਸ਼ੁਰੂ ਤੋਂ ਕਹਿੰਦਾ ਆ ਰਿਹਾ ਵੀ ਅਗਰ ਅਸੀਂ ਤੇਰ ਮੇਰ ਕਰਕੇ ਚੱਲੂਗੇ ਫਿਰ ਅਸੀਂ ਫੇਲ ਹਾਂ, ਜੋ ਪਹਿਲਾਂ ਫੇਲ ਹੋਏ ਹਾਂ ਜੀ।
ਜੀ
ਅਸੀਂ ਪਹਿਲੇ ਪ੍ਰੋਜੈਕਟ ਨੂੰ ਫੇਲ ਹੀ ਕਹਿ ਸਕਦੇ ਹਾਂ, ਕਿਉਂ? ਕਿਉਂਕਿ ਉਹ ਸਿਰੇ ਨਹੀਂ ਚੜਿਆ। ਅਗਰ ਅਸੀਂ ਉਹਦੇ ਵਿੱਚ ਪਾਸ ਹੁੰਦੇ ਤਾਂ ਅੱਜ ਦੁਬਾਰੇ ਸਾਨੂੰ ਬੈਠਣਾ ਨਾ ਪੈਂਦਾ। ਅੱਜ ਬਾਪੂ ਨੂੰ, ਬਜ਼ੁਰਗ ਨੂੰ 54ਵਾਂ ਦਿਨ ਉਹਨਾਂ ਦਾ ਹੁੰਦਾ ਨਾ ਮਰਨ ਵਰਤ ਤੇ ਬੈਠਿਆਂ ਦਾ।
ਜੀ।
ਉਹ ਕਿਉਂ ਪਰਿਸਥਿਤੀ ਬਣੀ ਹੈ? ਕਿਉਂਕਿ ਅਸੀਂ ਫੇਲ ਰਹੇ ਹਾਂ। ਅਸੀਂ ਫੇਲ ਨਹੀਂ ਹੋਣਾ, ਅਸੀਂ ਪਾਸ ਹੋਣਾ, ਮਸਲੇ ਹੱਲ ਕਰਾਉਣੇ ਵਿਸ਼ਿਆਂ ਤੇ ਹੋਰ ਮੁੱਦਿਆਂ ਤੇ ਮੇਰ ਕਰ ਲਈਏ ਜੀ।
ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਅਪਡੇਟ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ। ਸੋ ਦੋਸਤੋ, ਇਹ ਸਾਡੇ ਨਾਲ ਸੰਜੀਵ ਸ਼ਰਮਾ ਜੀ ਜੁੜੇ ਸੀ, ਜਿਨ੍ਹਾਂ ਨੇ ਸਾਨੂੰ ਪੂਰੀ ਅਪਡੇਟ ਦਿੱਤੀ ਕਿ ਜਿਵੇਂ ਅੱਜ ਮੋਗਾ ਦੇ ਵਿੱਚ ਇੱਕ ਉਦਘਾਟਨ ਸਮਾਰੋਹ 'ਚ ਗਏ ਸੀ ਭਗਵੰਤ ਮਾਨ ਸਾਹਿਬ ਸਾਡੇ ਸੀਐਮ ਨੇ, ਉਹਨਾਂ ਨੇ ਕਾਫੀ ਮੁੱਦਿਆਂ ਗੱਲਬਾਤ ਕੀਤੀ, ਪਰ ਕੋਈ ਪੱਤਰਕਾਰਾਂ ਨੇ ਸਵਾਲ ਕੀਤਾ ਕਿਸਾਨੀ ਮੁੱਦੇ ਨੂੰ ਲੈ ਕੇ, ਤਾਂ ਭਗਵੰਤ ਮਾਨ ਜੀ ਅੱਜ ਓਪਨ ਸਾਹਮਣੇ ਆ ਗਏ। ਉਹਨਾਂ ਨੇ ਕਿਹਾ ਕਿ ਮੈਂ ਪਹਿਲਾਂ ਹੀ ਕਿਹਾ ਸੀ ਕਿ ਪੁਲ ਦਾ ਕੰਮ ਕਰ ਰਿਹਾ, ਜੋ ਕਿ ਬੀਤੀ ਰਾਤ ਦੇਖਣ ਨੂੰ ਮਿਲਿਆ। ਉਹਨਾਂ ਨੇ ਕਿਹਾ ਕਿ ਵੀ ਭਗਵੰਤ ਮਾਨ ਸਾਹਿਬ ਨੇ ਸਾਫ਼ ਤੌਰ ਤੇ ਕਿਹਾ ਕਿ ਮੈਂ ਕੇਂਦਰ ਸਰਕਾਰ ਨਾਲ ਗੱਲ ਕੀਤੀ ਸੀ, ਕਈ ਮੰਤਰੀਆਂ ਨਾਲ, ਵੀ ਤੁਹਾਨੂੰ ਇਹ ਗੱਲਬਾਤ ਕਿਸਾਨਾਂ ਨਾਲ ਬਹਿ ਕੇ ਕਰਨੀ ਚਾਹੀਦੀ ਹੈ, ਟਾਕ ਕਰੋ, ਇਹ ਮੁੱਦਾ ਸੁਲਝੇਗਾ। ਤਾਂ ਜਿਸ ਦਾ ਅਸਰ ਅਸੀਂ ਮੰਨਦੇ ਹਾਂ ਕਿ ਕੱਲ੍ਹ ਰਾਤੀ ਦੇਖਣ ਨੂੰ ਮਿਲਿਆ ਖਨੌਰੀ ਬਾਰਡਰ ਤੇ, ਜਿੱਥੇ ਕਿ ਸਾਡੇ ਜਿਹੜੇ ਕੇਂਦਰ ਦੇ ਖੇਤੀਬਾੜੀ ਮੰਤਰੀ ਦਾ ਇੱਕ ਵਫਦ ਉੱਥੇ ਜਾਂਦਾ ਹੈ, ਗੱਲਬਾਤ ਕਰਦਾ ਹੈ। ਡੱਲੇਵਾਲ ਸਾਹਿਬ ਜੋ ਕਿ ਦਵਾਈਆਂ ਤੱਕ ਉਹਨਾਂ ਛੱਡਤੀਆਂ ਸੀ, ਹਾਲਾਂਕਿ ਉਹਨਾਂ ਨੂੰ ਮੈਡੀਕਲ ਸਹੂਲਤਾਂ ਲੈਣੀ ਸ਼ੁਰੂ ਕਰਤੀਆਂ ਨੇ, ਉਹਨਾਂ ਦੇ ਗਲੂਕੋਜ਼ ਦੀ ਡ੍ਰਿਪ ਵੀ ਲੱਗ ਚੁੱਕੀ ਹੈ, ਪਰ ਉਹਨਾਂ ਦਾ ਮਰਨ ਵਰਤ ਜਾਰੀ ਹੈ ਕਿਉਂਕਿ 26, ਸੌਰੀ ਮਾਫੀ ਚਾਹੁੰਦਾ, 14 ਤਰੀਕ ਦਾ ਸਮਾਂ ਦਿੱਤਾ ਗਿਆ। 14 ਤਰੀਕ ਨੂੰ ਇੱਕ ਵੱਡੀ ਬੈਠਕ ਹੋਣੀ ਹੈ ਜਿਸ ਦੇ ਵਿੱਚ ਕਿਸਾਨ ਆਗੂ ਤੇ ਕੇਂਦਰ ਸਰਕਾਰ ਦੇ 4 ਤੋਂ 5 ਜੋ ਸੂਤਰਾਂ ਪਤਾ ਲੱਗਿਆ ਵੀ ਇੰਨੇ ਵਿਅਕਤੀ ਉਸ ਬੈਠਕ 'ਚ ਬੈਠਣਗੇ। ਜਿਹੜੀ ਹੁਣ ਨਵੀਂ ਖਬਰ ਆ ਰਹੀ ਹੈ ਕਿ ਪੰਜਾਬ ਸਰਕਾਰ ਦੇ ਉਹਦੇ ਵਿੱਚ ਮੰਤਰੀ ਵੀ ਕੁਝ ਬੈਠ ਸਕਦੇ ਨੇ, ਤਾਂ ਇਹ ਖਬਰ ਜਲਦੀ ਕਿਸਾਨਾਂ ਲਈ ਵਧੀਆ ਆਏਗੀ, ਕਿਉਂਕਿ ਜਿਵੇਂ ਅੱਜ ਭਗਵੰਤ ਮਾਨ ਸਾਹਿਬ ਨਿਤਰੇ ਨੇ, ਪੂਰੀ ਤਰ੍ਹਾਂ ਕਿਸਾਨਾਂ ਦੇ ਹੱਕ ਨਿੱਤਰ ਕੇ ਸਾਹਮਣੇ ਆ ਗਏ ਨੇ, ਤਾਂ ਇਹ ਵਧੀਆ ਗੱਲ ਹੈ। ਤੇ ਪਰ ਦੋਸਤੋ, ਇੱਥੇ ਹੈਰਾਨਗੀ ਇਹ ਵੀ ਹੈ ਕਿ ਹੁਣ ਭਗਵੰਤ ਮਾਨ ਸੀਐਮ ਨੇ ਪੰਜਾਬ ਦੇ, ਉਹਨਾਂ ਦੇ ਇਸ ਬਿਆਨ ਤੋਂ ਬਾਅਦ ਵਿਰੋਧੀਆਂ ਵੀ ਦੇ ਵੱਲੋਂ ਵੀ ਕੁਝ ਤੰਜ ਕੱਸੇ ਜਾਣਗੇ। ਉਹ ਤੰਜ ਕੀ ਕੁਝ ਹੋਣਗੇ, ਉਹ ਤੁਹਾਨੂੰ ਦਿਖਾਵਾਂਗੇ, ਪਰ ਫਿਲਹਾਲ ਹੁਣ ਕਿਸਾਨਾਂ ਲਈ ਜੋ ਕਿ ਵਧੀਆ ਗੱਲਬਾਤ ਸਾਹਮਣੇ ਆ ਰਹੀ ਹੈ। ਤੇ ਦੋਸਤੋ, ਇਹ ਸਾਡਾ ਸ਼ਾਮ ਦਾ ਮੁੱਦਾ, ਦੁਬਾਰਾ ਤੁਹਾਡੇ ਨਾਲ ਜੁੜਾਂਗਾ ਕੋਈ ਹੋਰ ਲਾਈਵ ਪ੍ਰੋਗਰਾਮ ਲੈ ਕੇ। ਫਿਲਹਾਲ ਉਦ ਤੱਕ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ ਇਜਾਜ਼ਤ।